ਹਾਂਜੀ, ਅੱਜ ਅਸੀਂ ਜਾ ਰਹੇ ਸੀ ਚੰਡੀਗੜ੍ਹ ਟੂ manali. ਸੋ ਰਸਤੇ ਵਿੱਚ ਟਨਲਾਂ ਦਾ ਵਿਊ ਦੱਸਾਂਗੇ ਆਪਾਂ, ਜੋ ਸੋਹਣੀਆਂ ਟਨਲਾਂ ਬਣੀਆਂ ਨੇ। ਸੋ ਕੀਰਤਪੁਰ ਕ੍ਰੋਸ ਕਰਕੇ ਅਸੀਂ ਪਹਿਲੀ ਟਨਲ ਵਿੱਚ ਲਈ ਐਂਟਰੀ ਕਰ। ਪਹਿਲੀ ਟਨਲ ਵਿੱਚ ਗਏ ਅਸੀਂ ਆ, ਬਹੁਤ ਸੋਹਣੀਆਂ ਸੋਹਣੀਆਂ ਟਨਲਾਂ, ਬਹੁਤ ਮਜ਼ਾ ਆਉਂਦਾ। ਸੋ ਜਿਹੜਾ ਰਸਤਾ ਪਹਿਲਾਂ 8-9 ਘੰਟੇ ਦਾ ਸੀ, ਹੁਣ ਚੰਡੀਗੜ੍ਹ ਤੋਂ ਸਾਰਾ ਹੀ 6 ਘੰਟੇ ਦਾ ਰਸਤਾ ਰਹਿ ਗਿਆ, ਅਗਰ ਟ੍ਰੈਫਿਕ ਨਾ ਹੋਵੇ। ਅੱਗੇ ਕੰਮ ਚੱਲ ਰਿਹਾ, ਬਹੁਤ ਸੋਹਣੀ ਸੋਹਣੀਆਂ ਟਨਲਾਂ। ਸੋ ਸੋਚਿਆ ਸਾਰਿਆਂ ਨਾਲ ਆਪਾਂ ਵੀਡੀਓ ਸ਼ੇਅਰ ਕਰੀਏ, ਸਾਰਿਆਂ ਨੂੰ ਦੱਸੀਏ manali ਦਾ ਰਸਤਾ ਕਿੰਨਾ ਵਧੀਆ ਹੋ ਚੁੱਕਿਆ। ਆਹ ਦੇਖੋ, ਟੈਂਪੂ ਟਰੈਵਲ ਜਾ ਰਿਹਾ ਤੇ ਆਪਾਂ ਇੱਕ ਹੋਰ ਟਨਲ ਵਿੱਚ ਐਂਟਰ ਹੋ ਗਏ। ਸੋ ਬਹੁਤ ਸੋਹਣੀ ਸੋਹਣੀਆਂ, ਸੋ ਹੋਰ ਵੀ ਅੱਗੇ Tunnels ਬਣ ਰਹੀਆਂ ਨੇ, ਸੋ ਵੀ ਆਪਾਂ ਅੱਗੇ ਅੱਗੇ ਤੁਹਾਨੂੰ ਦੱਸਾਂਗੇ। ਸੋ ਸਵੇਰ ਹੋ ਗਈ ਸੀ, ਸੋ ਅਸੀਂ ਪਹੁੰਚ ਚੱਲੇ ਹਾਂ, ਭੁੰਤਰ ਚੌਂਕ ਤੇ ਪਹੁੰਚ ਚੱਲੇ ਹਾਂ। ਸੋ ਅੱਗੇ ਕੋਈ ਟਨਲ ਆਣੀ ਨਹੀਂ। ਸੋ ਅੱਗੇ ਦੀ ਵੀਡੀਓ ਤੁਹਾਡੇ ਨਾਲ ਆਪਾਂ ਫੇਰ ਸ਼ੇਅਰ ਕਰਾਂਗੇ। ਸੋ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਸੋ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਸੋ ਸਾਰਿਆਂ ਦਾ ਧੰਨਵਾਦ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ।